ਦਿੱਲੀਏ ਤੇਰੇ ਤਖਤ ਨੂੰ ਮੈਂ ਚੱਲਿਆ ਹਾਂ ਵੰਗਾਰ। ਲੋਕਾਂ ਦੇ ਹੱਕ ਦੱਬਣੇ ਨੇ ਤੂੰ ਜਿੰਨੀ ਵੀ ਦੇਰ, ਲੋਕ ਯੁੱਧ ਦੇ ਆਸ਼ਕਾਂ ਨੇ ਲੈਣਾ ਤੈਨੂੰ ਘੇਰ। ਤੇਰੇ ਤਵੀਆਂ ਆਰੇ ਹਾਰ ਗਏ, ਗਏ ਚੌਂਕ ਚਾਂਦਨੀ ਹਾਰ। ਨਹੀਂ ਪੰਥ ਖਾਲਸਾ ਹਾਰਨਾ, ਰਹੂ ਸਦਾ ਤੈਨੂੰ ਲਲਕਾਰ। ਇਹ ਲਲਕਾਰ ਮਾਰੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਉਦੋਂ ਗੜ੍ਹੀ ਨੂੰ ਛੱਡਿਆ ਸੀ, ਉਦੋਂ ਵੀ ਇਹੋ ਕਿਹਾ ਸੀ ਕਿ ਮੇਰੇ ਖੇਤਾਂ ਦੇ ਪੁੱਤ ਤੁਰਨਗੇ, ਤੂੰ ਨਹੀਂਓਂ ਸਕਣਾ ਰੋਕ। ਤੇ ਉਹ ਅੱਜ ਸੱਚ ਹੋ ਰਹੀ ਏ। ਇਹ ਸੱਚ ਦੀ ਆਵਾਜ਼ ਜਦੋਂ ਬਾਗੀ ਪੈਦਾ ਕਰਦੀ ਏ ਨਾ, ਉਦੋਂ ਉਹੀ ਲੋਕ ਇਹਨਾਂ ਨੂੰ ਬਾਗੀ ਤੇ ਅੱਤਵਾਦੀ ਕਹਿੰਦੇ ਨੇ ਜਿਹੜੇ ਉੱਥੇ ਬੈਠ ਕੇ ਸੈਕਸ ਰੈਕੇਟ ਚਲਾਉਂਦੇ ਨੇ। ਉਹ ਸਾਨੂੰ ਫਿਰ ਇਹ ਸ਼ਬਦਾਂ ਨਾਲ ਸਤਿਕਾਰਦੇ ਨੇ। ਤੇ ਜੇ ਅੱਜ ਪਰਿਭਾਸ਼ਾ ਨਵੀਂ ਲਿਖੀ ਗਈ ਏ ਇਸ ਥਾਂ ਤੇ ਬਾਗੀ ਦੀ ਜਾਂ ਅੱਤਵਾਦੀ ਦੀ, ਤਾਂ ਉਹ ਇਹ ਹੈ ਕਿ ਇਹ ਆਪਣਾ ਲਹੂ ਦਾਨ ਕਰਦੇ ਨੇ, ਇਹ ਭੁੱਖਿਆਂ ਨੂੰ ਰਜਾਉਂਦੇ ਨੇ, ਇਹ ਸਭਨਾਂ ਦੇ ਸਿਰ ਤੇ ਛਾਂ ਕਰਦੇ ਨੇ। ਇਹ ਬਾਗੀਆਂ ਦੀ ਕੌਮ ਮਾਂ ਦੇ ਢਿੱਡੋਂ ਪੈਦਾ ਹੋ ਕੇ ਨਹੀਂ ਆਉਂਦੀ। ਜੇ ਪੈਦਾ ਹੁੰਦੀ ਏ ਤਾਂ ਕਿਉਂਕਿ ਇਹਨਾਂ ਦੇ ਹੱਕ ਖੋਹੇ ਜਾਂਦੇ ਨੇ। ਤੇ ਇਹ ਅੱਜ ਤੋਂ ਨਹੀਂ, ਇਹ ਬਾਗੀ ਸਦੀਆਂ ਤੋਂ ਪੈਦਾ ਹੁੰਦੇ ਰਹੇ ਨੇ। ਇਹ ਸਲੀਬ ਤੇ ਵੀ ਟੰਗੇ ਜਾਂਦੇ ਨੇ ਤਾਂ ਵੀ ਬਾਗੀ ਅਖਵਾਉਂਦੇ ਨੇ। ਇਹ ਕਾਫਰ ਅਖਵਾਉਂਦੇ ਨੇ ਜਦੋਂ ਇਹ ਕਹਿੰਦੇ ਨੇ ਕਿ ਇਹ ਬਾਬਰ ਤੂੰ ਜਾਬਰ ਏ। ਉਦੋਂ ਵੀ ਇਹ ਆਵਾਜ਼ ਚੁੱਕੀ ਜਾਂਦੀ ਏ ਕਾਫਰ ਤੇ ਬਾਗੀ ਦੀ ਜਦੋਂ ਸਰਬੰਸ ਵਾਰ ਕੇ ਤੁਰਦੇ ਨੇ। ਕਦੇ ਵੀ ਕਿਸੇ ਥਾਂ ਤੇ ਜੇ ਧਰਤੀ ਗੋਲ ਹੋਣ ਬਾਰੇ ਗੱਲ ਹੋਈ ਜਾਂ ਸੂਰਜ ਜਾਂ ਚੰਦਰਮਾ ਦੀ ਗੱਲ ਤੁਰੀ, ਉਦੋਂ ਵੀ ਜੀਭਾਂ ਵੀ ਕੱਟੀਆਂ ਗਈਆਂ, ਅੱਖਾਂ ਵੀ ਕੱਢੀਆਂ ਗਈਆਂ, ਅੰਗ ਅੰਗ ਵੱਢੇ ਗਏ, ਆਰਿਆਂ ਤੇ ਚਿਰਵਾਏ ਗਏ ਤੇ ਕਿਸੇ ਨੇ ਫਿਰ ਵੀ ਸੀ ਤੱਕ ਨਹੀਂ ਕੀਤੀ। ਮੁਗਲ ਇਤਿਹਾਸ ਗਵਾਹ ਏ ਕਿ ਇੱਕ ਨਹੀਂ, ਦੋ ਨਹੀਂ, 9 ਮਹੀਨੇ ਇਹ ਅੰਦਰ ਡੱਕੇ ਰਹੇ ਤੇ ਫਿਰ ਦਰਖਤਾਂ ਦੀ ਛਿੱਲ ਲਾਹ ਕੇ ਖਾਂਦੇ ਰਹੇ। ਭੁੱਖੇ ਤਿਹਾਇਆਂ ਦੇ ਵਿੱਚ ਭੁੱਲ ਨਾ ਜਾਇਓ, 5 ਵਰਿਆਂ ਦਾ ਬਾਲ ਵੀ ਸੀ, ਜੇ ਉਹਨੂੰ ਨਹੀਂ ਡੁਲਵਾ ਸਕੇ ਤਾਂ ਹੋਰ ਕਿਸ ਨੂੰ ਡੋਲ ਲੈਣਗੇ? ਇੱਥੇ ਇੱਕ ਵੀ ਬੰਦਾ ਨਹੀਂ, ਇੱਕ ਵੀ ਮਾਂ ਨਹੀਂ, ਇੱਕ ਵੀ ਧੀ ਨਹੀਂ, ਇੱਕ ਵੀ ਭੈਣ ਨਹੀਂ ਜੋ ਡੋਲ ਜਾਏਗੀ। ਪਰ ਜੇ ਇਹ ਸਾਰੇ ਅੱਤਵਾਦੀ ਨੇ ਤਾਂ ਅੱਜ ਸ਼ੁਕਰ ਕਰਦੇ ਹਾਂ ਅਸੀਂ ਉਸ ਕੇਂਦਰ ਸਰਕਾਰ ਦੀ ਜਿਨ੍ਹਾਂ ਨੇ ਇਸ ਪਰਿਭਾਸ਼ਾ ਦੇ ਅਧੀਨ ਪੰਜਾਬ ਦੀ ਹੱਦ ਜੋ ਦਰਰਾ ਖੈਬਰ ਤੋਂ ਕੈਥਲ ਕਰਨਾਲ ਤੱਕ ਸੀ, ਅੱਜ ਉਹ ਕਿੱਥੇ ਇੱਕ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਤੋਂ ਲੈ ਕੇ ਕੈਲੀਫੋਰਨੀਆ ਤੇ ਦੁਨੀਆ ਦੇ ਹਰ ਹਿੱਸੇ ਵਿੱਚ ਅੱਜ ਪੰਜਾਬ ਦੀ ਤੂਤੀ ਬੋਲਦੀ ਹੈ, ਪੰਜਾਬੀਆਂ ਦੀ ਤੂਤੀ ਬੋਲਦੀ ਹੈ। ਤੇ ਅਸੀਂ ਇਸ ਧਰਤੀ ਤੋਂ ਐਲਾਨ ਕਰਨਾ ਜੇ ਕਿ ਜੇ ਉਹ ਉਸ ਸਮੇਂ ਦੇ ਬਾਗੀ ਜਿੱਤ ਹਾਸਲ ਕਰ ਸਕੇ ਸਨ, ਜਿੱਥੇ ਭਾਵੇਂ ਫ੍ਰੈਂਚ ਰੈਵੋਲਿਊਸ਼ਨ ਹੋਵੇ ਜੋ ਸਪਸ਼ਟ ਕਰਦੀ ਏ ਕਿ ਬਾਗੀਆਂ ਨੂੰ ਜਿੰਨਾ ਵੀ ਮਰਜ਼ੀ ਦੱਬ ਲਓ, ਇਹ ਹਮੇਸ਼ਾ ਜਿੱਤ ਹਾਸਲ ਕਰਕੇ ਨਿੱਤਰਦੇ ਨੇ। ਤੇ ਜਦੋਂ ਵੀ ਖਾਲਸਾ ਨਿੱਤਰਿਆ ਸੀ, ਤਖਤੋ ਤਾਜਾਂ ਨੇ ਝੁਕ ਕੇ ਸਲਾਮ ਕੀਤਾ ਸੀ। ਅੱਜ ਇਹ ਖਾਲਸਾ ਫਤਿਹ ਦਾ ਝੰਡਾ ਗੱਡ ਚੁੱਕਿਆ ਹੋਇਆ।
ਜੇ ਕਿਸੇ ਨੂੰ ਇਸ 'ਚ ਰੱਤੀ ਮਾਸਾ ਵੀ ਕੋਈ ਗਲਤ ਫਹਿਮੀ ਹੋਏ ਕਿ ਕਾਨੂੰਨ ਵਾਪਸ ਨਹੀਂ ਲਏ ਜਾਣਗੇ ਤਾਂ ਇਹ ਹਾਰ ਹੋਏਗੀ, ਇਹ ਗਲਤ ਹੈ, ਕਿਉਂਕਿ ਅੱਜ ਵੀ ਔਰੰਗਜ਼ੇਬ ਦੀ ਉੱਥੇ ਜਾ ਕੇ ਮਜ਼ਾਰ ਤੇ ਵੇਖ ਲਿਓ, ਦੋ ਵਾਰ ਤੇਲ ਦੀਆਂ ਬੂੰਦਾਂ ਵਾਸਤੇ ਹੱਥ ਅੱਡੇ ਜਾਂਦੇ ਨੇ ਕਿ ਇੱਥੇ ਤੇਲ ਬਾਲਣ ਲਈ ਕੋਈ ਨਹੀਂ, ਤੇ 200 ਮੀਲ ਦੂਰ ਵੇਖੋ ਹਜ਼ੂਰ ਸਾਹਿਬ ਵਿੱਚ ਲੰਗਰ ਚੱਲਦੇ ਨੇ। ਕਿਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਨੇ? ਇਹ ਦੱਬੇ ਨਹੀਂ ਜਾਣੇ। ਜਿੰਨਾ ਲਹੂ ਡੁੱਲੇਗਾ, ਓਨਾ ਇਸ ਸਰਜ਼ਮੀਨ ਦੇ ਵਿੱਚੋਂ ਹੋਰ ਬਾਗੀ ਪੈਦਾ ਹੋਣਗੇ। ਪਰ ਇਸ ਤਰ੍ਹਾਂ ਦਾ ਸੰਘਰਸ਼ ਦੁਨੀਆ ਵਿੱਚ ਇੱਕ ਵੱਖ ਮਿਸਾਲ ਕਾਇਮ ਹੋਇਆ ਹੈ, ਕਿਉਂਕਿ ਮਾਂ ਗੁਜਰੀ ਦੀਆਂ ਸ਼ੇਰਨੀਆਂ ਇਹਦੇ ਵਿੱਚ ਸ਼ਾਮਲ ਨੇ ਤੇ ਉਸ ਸ਼ੇਰਨੀ ਦੇ ਪੁੱਤ ਬੱਬਰ ਸ਼ੇਰ ਨੇ। ਪਰ ਇਹਨਾਂ ਨੂੰ ਸ਼ਾਇਦ ਇਸ ਚੀਜ਼ ਦਾ ਅੰਦਾਜ਼ਾ ਨਹੀਂ ਕਿ ਜੇ ਇਹਨਾਂ ਨੂੰ ਦੱਬਣਗੇ ਤਾਂ ਦਰਾ ਖੈਬਰ ਤੋਂ ਹੱਲਾ ਜੇ ਬੰਦ ਹੋਇਆ ਸੀ ਤਾਂ ਸਾਡਾ ਵੀਰ ਨਲੂਆ ਰੋਕ ਸਕਿਆ ਸੀ, ਤੇ ਅੱਜ ਨਲੂਆ ਦਾ ਦਰਿਆ ਵਗਦਾ ਜੇ, ਇਸ ਸੈਲਾਬ ਨੂੰ ਰੋਕਣ ਵਾਸਤੇ ਕੌਣ ਆਏਗਾ? ਤੇ ਜੇ ਰੋਕਣਾ ਚਾਹੁੰਦੇ ਨੇ ਤਾਂ ਛਾਤੀਆਂ ਲੈ ਕੇ ਆਣ ਜਿਨ੍ਹਾਂ ਨੇ ਸਰਹੱਦਾਂ ਤੇ ਗੋਲੀਆਂ ਖਾਣੀਆਂ, ਕਿਉਂਕਿ ਇਹੀ ਨੇ ਜਿਹੜੇ ਛਾਤੀਆਂ ਤੇ ਸਰਹੱਦਾਂ ਤੇ ਗੋਲੀਆਂ ਖਾਂਦੇ ਨੇ, ਦੋ ਹਿੱਸਿਆਂ ਵਿੱਚ ਵੱਢ ਕੇ ਆਉਂਦੇ ਨੇ, ਤੇ ਮਾਂ ਉਦੋਂ ਰੋਂਦੀ ਨਹੀਂ, ਜੈਕਾਰਾ ਗੱਜਦੀ ਏ ਦੱਬ ਕੇ, ਬੋਲੇ ਸੋ ਨਿਹਾਲ। ਬਹੁਤ ਧੰਨਵਾਦ।